ਇਹ ਉਹ ਜਗ੍ਹਾ ਹੈਗੀ ਹੈ ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਇੱਥੇ ਆਏ ਸੀ ਭਾਈ ਮਰਦਾਨਾ ਨਾਲ ਆਪਣੀ ਪਹਿਲੀ ਉਦਾਸੀ ਤੇ। ਇੱਥੇ ਵਣ ਦੇ ਪੇੜ ਹੁੰਦੇ ਸੀ, ਚਾਰੋਂ ਤਰਫ ਸਾਰੇ ਵਣ ਦੇ ਪੇੜ ਹੈਗੇ ਆ। ਮੈਨੂੰ ਇਹਨਾਂ ਥੱਲੇ ਆ ਕੇ ਪਹਿਲੇ ਪਾਤਸ਼ਾਹ ਰਹੇ ਸੀ, ਇਸ ਕਰਕੇ ਇਹ ਜਗ੍ਹਾ ਦਾ ਨਾਂ ਹੈਗਾ ਮਾਲ ਸਾਹਿਬ। ਜਦੋਂ ਪਹਿਲੇ ਪਾਤਸ਼ਾਹ ਭਾਈ ਮਰਦਾਨਾ ਨਾਲ ਪਹਿਲੀ ਉਦਾਸੀ ਤੇ ਇੱਥੇ ਆਏ ਹੈ ਤੇ ਕੰਗਨਪੁਰ ਦੇ ਲੋਕਾਂ ਨਾਲ ਉਹਦਾ ਸਤਿਕਾਰ ਨਹੀਂ ਕੀਤਾ, ਲੇਕਿਨ ਫਿਰ ਵੀ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਹੱਸਦੇ ਤੇ ਵਸਦੇ ਰਹੋ। ਇਹ ਉਹ ਪਵਿੱਤਰ ਸਥਾਨ ਹੈ ਜੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ। ਆਪ ਦੇਖ ਸਕਦੇ ਹੋ, ਇਹ ਸਿੱਧੀ ਉੱਪਰ ਜਗ੍ਹਾ ਜਾਂਦੀ, ਇਹਦੇ ਉੱਪਰ ਗੁੰਬਦ ਹੈਗਾ ਤੇ ਨਾਲ ਇਹ ਜਿਹੜੇ ਚਾਰ ਵੱਡੇ ਵੱਡੇ ਕਾਲਮ ਹੈ ਜੀ, ਇਹ ਨਾਲ ਬਣੇ ਹੋਏ ਹੈ। ਇਸ ਜਗ੍ਹਾ ਤੇ ਹੁੰਦਾ ਸੀ ਜੀ। ਇਹ ਉਹ ਜਗ੍ਹਾ ਹੈ ਜਿੱਥੇ ਲੰਗਰ ਹਾਲ ਹੁੰਦਾ ਸੀ। ਆਪ ਜੀ ਨੂੰ ਗੁਰਦੁਆਰਾ ਸਾਹਿਬ ਦਾ ਜਿਹੜਾ ਸੈਂਟਰਲ ਏਰੀਆ ਤੇ ਪ੍ਰਕਾਸ਼ ਸੀ, ਉੱਥੇ ਜਿਹੜਾ ਗੁੰਬਦ ਹੈਗਾ, ਤੁਹਾਨੂੰ ਉਹ ਵੀ ਉੱਪਰ ਦਿਖਦਾ ਹੋਣਾ ਜੀ, ਉੱਪਰ ਮੇਰੇ ਬਿਲਕੁਲ। ਤੇ ਨਾਲ ਉਹਦੇ ਉੱਪਰ ਖੰਡਾ ਲੱਗਾ ਹੁੰਦਾ ਸੀ ਉੱਪਰ, ਉਹ ਵੀ ਉੱਪਰ ਬਿਲਕੁਲ ਆਪ ਜੀ ਨੂੰ ਦਿਖ ਰਿਹਾ। ਅੱਜ Jeevay Sanjha Punjab ਆਪ ਜੀ ਨੂੰ ਗੁਰਦੁਆਰਾ ਮਾਲ ਸਾਹਿਬ, ਜੋ ਡਿਸਟ੍ਰਿਕਟ ਕਸੂਰ ਦੇ ਤਹਿਸੀਲ ਚੂਨੀਆਂ ਦੇ ਪਿੰਡ ਕੰਗਨਪੁਰ 'ਚ ਹੈ ਜੀ, ਅਸੀਂ ਉੱਥੇ ਤੁਹਾਨੂੰ ਅੱਜ ਲੈ ਕੇ ਜਾਵਾਂਗੇ ਜੀ। ਇਹ ਜਿਹੜੇ ਗੁਰੂ ਘਰ ਹੈ ਜੀ, ਇਹ ਕੰਗਨਪੁਰ ਰੇਲਵੇ ਸਟੇਸ਼ਨ ਤੋਂ ਕੋਈ 1 ਮੀਲ ਤੇ ਉੱਤਰ ਪੂਰਬ ਦੀ ਜਗ੍ਹਾ ਹੈਗੀ ਹੈ ਜੀ। ਤੇ ਜੀ ਇਹ ਜਿਹੜੇ ਗੁਰੂ ਸਾਹਿਬ ਹੈਗੇ ਹੈ, ਉਹਨਾਂ ਦਾ ਸਥਾਨ, ਉੱਥੇ ਇੱਕ ਦਰਬਾਰ ਹੈਗਾ ਜੀ ਸਾਈ ਨੇਕ ਮਰਦ, ਉਹਦੇ ਨੇੜੇ ਹੀ ਇਹ ਗੁਰਦੁਆਰਾ ਸਾਹਿਬ ਹੈ ਜੀ। ਇਹ ਕਿਹਾ ਜਾਂਦਾ ਹੈ ਜੀ ਕਿ ਪਹਿਲੀ ਉਦਾਸੀ ਵਿੱਚ ਗੁਰੂ ਨਾਨਕ ਪਾਤਸ਼ਾਹ ਇੱਥੇ ਭਾਈ ਮਰਦਾਨੇ ਲਈ ਆਏ ਸੀ ਤੇ ਇੱਥੇ ਬਹੁਤ ਸਾਰੇ ਜਿਹੜੇ ਹੈਗੇ ਹੈ ਉਹ ਜੀ ਵਣ ਦੇ ਪੇੜ ਹੈਗੇ ਹੈ ਇੱਥੇ ਜੀ, ਤੇ ਤੁਸੀਂ ਦੇਖੋਗੇ ਵੀ ਵੀਡੀਓ ਵਿੱਚ। ਲੇਕਿਨ ਗੁਰੂ ਸਾਹਿਬ ਦਾ ਇੱਥੇ ਆਣਾ, ਕੰਗਨਪੁਰ ਦੇ ਲੋਕ ਜਿਹੜੇ ਹੈਗੇ ਹੈ, ਉਹਨਾਂ ਨੇ ਗੁਰੂ ਸਾਹਿਬ ਦਾ ਕੋਈ ਆਦਰ ਸਤਿਕਾਰ ਨਹੀਂ ਕੀਤਾ, ਪਰ ਫਿਰ ਵੀ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ, "ਵੱਸਦੇ ਰਹੋ।" ਇੱਥੇ ਜੀ ਮੇਲਾ ਵੀ ਲੱਗਦਾ ਹੈ। ਜਿਹੜੀ ਇਸ ਟਾਈਮ ਬਿਲਡਿੰਗ ਹੈਗੀ ਹੈ ਜੀ, 1938 ਵਿੱਚ ਬਣੀ ਸੀ ਜੀ। ਗੁਰਦੁਆਰਾ ਭਾਈ ਫੇਰੂ ਦੀ ਸੰਗਤ ਨੇ ਇਹ ਬਣਾਇਆ ਸੀ ਜੀ। ਇੱਥੇ ਰਹਿਣ ਦੀ ਜਗ੍ਹਾ ਵੀ ਹੁੰਦੀ ਸੀ, ਲੰਗਰ ਵੀ ਹੁੰਦਾ ਸੀ ਤੇ ਅਜੇ ਵੀ ਡੇਟ ਲਿਖੀ ਹੈ ਜੀ। ਇਸ ਗੁਰੂ ਘਰ ਦੇ ਨਾਲ ਕੋਈ 2.5 ਏਕੜ ਜ਼ਮੀਨ ਹੈਗੀ ਹੈ ਜਿਹੜੀ ਇਹਦੇ ਨਾਲ ਲੱਗੀ ਹੈ ਜੀ। ਤੇ ਆਓ ਹੁਣ ਅਸੀਂ ਚੱਲੀਏ ਜੀ ਡਿਸਟ੍ਰਿਕਟ ਕਸੂਰ, ਤਹਿਸੀਲ ਚੂਨੀਆਂ ਤੇ ਵਿਲੇਜ ਪਿੰਡ ਕੰਗਨਪੁਰ ਦੇ ਗੁਰਦੁਆਰਾ ਮਾਲ ਸਾਹਿਬ ਪਹਿਲੀ ਪਾਤਸ਼ਾਹੀ। ਆਓ ਚੱਲੀਏ। ਅੱਜ Jeevay Sanjha Punjab ਤੁਹਾਨੂੰ ਗੁਰਦੁਆਰਾ ਮਾਲ ਸਾਹਿਬ, ਜਿਹੜਾ ਜੀ ਡਿਸਟ੍ਰਿਕਟ ਕਸੂਰ, ਤਹਿਸੀਲ ਚੂਨੀਆਂ ਦਾ ਪਿੰਡ ਕੰਗਨਪੁਰ ਵਿੱਚ ਅਸੀਂ ਇੱਥੇ ਆਏ ਹਾਂ ਜੀ। ਇਹ ਜਿਹੜੀ ਜਗ੍ਹਾ ਹੈਗੀ ਜੀ, ਗੁਰਦੁਆਰਾ ਸਾਹਿਬ ਹੈ ਜੀ, ਇਹ ਕੰਗਨਪੁਰ ਰੇਲਵੇ ਸਟੇਸ਼ਨ ਤੋਂ ਕੋਈ 1 ਮੀਲ ਦੀ ਤਰਫ ਹੈਗੇ ਹੈ, ਪੂਰਬ ਦੀ ਤਰਫ। ਬਿਲਕੁਲ ਗੁਰਦੁਆਰਾ ਦੇ ਸਾਹਮਣੇ ਮੇਰੀ ਸੱਜੇ ਪਾਸੇ ਇੱਥੇ ਦਰਬਾਰ ਹੈਗਾ ਹੈ ਸਾਈ ਨੇਕ ਮਰਦ ਦਾ ਜੀ।
ਇਹ ਉਹ ਜਗ੍ਹਾ ਹੈਗੀ ਹੈ ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਇੱਥੇ ਆਏ ਸੀ ਭਾਈ ਮਰਦਾਨਾ ਨਾਲ ਆਪਣੀ ਪਹਿਲੀ ਉਦਾਸੀ ਤੇ। ਇੱਥੇ ਆ ਕੇ, ਇੱਥੇ ਵਣ ਦੇ ਪੇੜ ਹੁੰਦੇ ਸੀ, ਚਾਰੋਂ ਤਾਂ ਸਾਰੇ ਵਣ ਦੇ ਪੇੜ ਹੈਗੇ ਆ। ਮੈਨੂੰ ਇੱਕ, ਦੋ, ਤਿੰਨ, ਚਾਰ, ਪੰਜ, ਛੇ ਵਣ ਦੇ ਪੇੜ ਤੇ ਮੈਨੂੰ ਦਿਖ ਰਹੇ ਆ ਜੀ। ਇਹਨਾਂ ਥੱਲੇ ਆ ਕੇ ਪਹਿਲੇ ਪਾਤਸ਼ਾਹ ਰਹੇ ਸੀ, ਇਸ ਕਰਕੇ ਇਹ ਜਗ੍ਹਾ ਦਾ ਨਾਂ ਹੈਗਾ ਮਾਲ ਸਾਹਿਬ। ਜਦੋਂ ਪਹਿਲੇ ਪਾਤਸ਼ਾਹ ਭਾਈ ਮਰਦਾਨਾ ਨਾਲ ਪਹਿਲੀ ਉਦਾਸੀ ਤੇ ਇੱਥੇ ਆਏ ਹੈ ਤੇ ਕੰਗਨਪੁਰ ਦੇ ਲੋਕਾਂ ਨਾਲ ਉਹਦਾ ਸਤਿਕਾਰ ਨਹੀਂ ਕੀਤਾ, ਲੇਕਿਨ ਫਿਰ ਵੀ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਹੱਸਦੇ ਤੇ ਵਸਦੇ ਰਹੋ। ਇੱਥੇ ਜੀ ਪਹਿਲੀ ਚੇਤ ਨੂੰ ਹਮੇਸ਼ਾ ਮੇਲਾ ਲੱਗਦਾ ਹੈ। ਇਹ ਬਿਲਡਿੰਗ ਜਿਹੜੀ ਹੈਗੀ ਹੈ ਜੀ, ਆਪ ਦੇਖ ਸਕਦੇ ਹੋ ਉੱਪਰ ਈਸਵੀ ਵਿੱਚ ਤੇ ਨਾਲ ਬਿਕਰਮੀ ਦੀ ਡੇਟ ਲਿਖੀ ਹੈ ਜੀ, 1938 ਦੀ ਡੇਟ ਹੈ ਜੀ। ਤੇ ਇੱਕ ਉੱਪਰ ਪਹਿਲੇ ਲਿਖਿਆ ਹੁੰਦਾ ਸੀ, ਹੁਣ ਮਿਟ ਗਿਆ ਹੈ, ਜਿਹੜੀ ਸੰਗਤ ਹੈਗੀ ਹੈ ਗੁਰਦੁਆਰਾ ਭਾਈ ਫੇਰੂ, ਜਿਹਦਾ ਹੁਣ ਨਾਂ ਹੈਗਾ ਫੂਲ ਨਗਰ, ਉੱਥੋਂ ਦੀ ਸੰਗਤ ਨੇ ਇਹ ਗੁਰਦੁਆਰਾ ਸਾਹਿਬ ਬਣਾਏ ਸੀ ਜੀ। ਇੱਥੇ ਰਹਿਣ ਦੀ ਰਿਹਾਇਸ਼ ਹੈਗੀ ਸੀ, ਨਾਲ ਕਮਰੇ ਸੀ, ਪਿਛਲੇ ਪਾਸੇ ਆਪਾਂ ਜਾ ਕੇ ਦੇਖਾਂਗੇ ਲੰਗਰ ਸੀ। ਤੇ ਸਾਨੂੰ ਜਿਹੜੇ ਪਿੰਡ ਦੇ ਲੋਕ ਇੱਥੇ ਰਹਿੰਦੇ ਦੱਸਦੇ ਆ ਕਿ ਇਹ ਗੁਰਦੁਆਰਾ ਸਾਹਿਬ ਦੇ ਨਾਲ 2.5 ਏਕੜ ਜ਼ਮੀਨ ਜਿਹੜੀ ਹੈਗੀ ਹੈ ਜੀ, ਕੰਗਨਪੁਰ ਦੇ ਨੇੜੇ ਹੀ ਰਾਣੀ ਬਾਗ ਹੈਗਾ, ਉੱਥੇ 2.5 ਏਕੜ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਲ ਲੱਗੀ ਹੈ ਜੀ। ਆਓ ਆਪਾਂ ਹੁਣ ਅੰਦਰ ਚੱਲੀਏ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਆਓ ਜੀ, ਅਸੀਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਚੱਲੀਏ ਜੀ। ਜੀ, ਇਹ ਗੁਰਦੁਆਰਾ ਸਾਹਿਬ ਆਪ ਦੇਖੋਗੇ ਇਹੋ ਜਿਹੇ ਹੈ ਕਿ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਬਿਲਕੁਲ ਸਾਹਮਣੇ ਹੁੰਦਾ ਸੀ, ਇਸ ਕਰਕੇ ਜੋੜੇ ਇੱਥੇ ਬਾਹਰ ਹੀ ਉਤਾਰਨੇ ਪੈਂਦੇ ਸੀ। ਆਓ ਜੀ, ਹੁਣ ਆਪਾਂ ਅੰਦਰ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ। ਇਹ ਉਹ ਪਵਿੱਤਰ ਸਥਾਨ ਹੈ ਜੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ। ਆਪ ਦੇਖ ਸਕਦੇ ਹੋ, ਇਹ ਸਿੱਧੀ ਉੱਪਰ ਜਗ੍ਹਾ ਜਾਂਦੀ, ਇਹਦੇ ਉੱਪਰ ਗੁੰਬਦ ਹੈਗਾ ਤੇ ਨਾਲ ਇਹ ਜਿਹੜੇ ਚਾਰ ਵੱਡੇ ਵੱਡੇ ਕਾਲਮ ਹੈ ਜੀ, ਇਹ ਨਾਲ ਬਣੇ ਹੋਏ ਹੈ। ਇਹਦੇ ਅਰਾਊਂਡ ਅਗਰ ਆਪ ਦੇਖੋ, ਇੱਧਰਲੇ ਪਾਸੇ ਆਪਾਂ ਤੁਰਦੇ ਹਾਂ, ਪੂਰਾ ਕੋਰੀਡੋਰ ਬਣੇ ਹੈ ਜਿੱਥੇ ਸੰਗਤਾਂ ਬੈਠੀਆਂ ਹੁੰਦੀਆਂ ਸੀ। ਇੱਥੇ ਸਾਹਮਣੇ ਗੁਰੂ ਸਾਹਿਬ ਪ੍ਰਕਾਸ਼ ਹੈ। ਇਹ ਜਗ੍ਹਾ ਤੇ ਪ੍ਰੋਬਬਲੀ ਕੀਰਤਨ ਹੁੰਦਾ ਸੀ ਤੇ ਸੰਗਤਾਂ ਜਿਹੜੀਆਂ ਹੈਗੀਆਂ ਹੈ, ਉਹ ਚਾਰੋਂ ਤਰਫ ਇੱਥੇ ਬੈਠਦੀਆਂ।
ਇਹ ਗੁਰਦੁਆਰਾ ਦੱਸਿਆ ਜੀ ਮੈਂ 1938 ਜਾਂ 39 ਵਿੱਚ ਬਣਿਆ ਜੀ, ਤੇ ਇਹਦੇ ਪਿਛਲੇ ਪਾਸੇ ਇਤਿਹਾਸ ਦੱਸਦਾ ਲੰਗਰ ਹਾਲ ਵੀ ਸੀ ਜੀ। ਆਓ ਜੀ, ਆਪਾਂ ਲੰਗਰ ਹਾਲ ਵੀ ਹੁਣ ਚੱਲ ਕੇ ਦੇਖੀਏ। ਇਹ ਉਹ ਜਗ੍ਹਾ ਹੈ ਜੀ ਜਿੱਥੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਇਸ ਜਗ੍ਹਾ ਤੇ ਹੁੰਦਾ ਸੀ ਜੀ। ਇਹ ਉਹ ਜਗ੍ਹਾ ਹੈ ਜਿੱਥੇ ਲੰਗਰ ਹਾਲ ਹੁੰਦਾ ਸੀ। ਆਪ ਜੀ ਨੂੰ ਗੁਰਦੁਆਰਾ ਸਾਹਿਬ ਦਾ ਜਿਹੜਾ ਸੈਂਟਰਲ ਏਰੀਆ ਤੇ ਪ੍ਰਕਾਸ਼ ਸੀ, ਉੱਥੇ ਜਿਹੜਾ ਗੁੰਬਦ ਹੈਗਾ, ਤੁਹਾਨੂੰ ਉਹ ਵੀ ਉੱਪਰ ਦਿਖਦਾ ਹੋਣਾ ਜੀ, ਉੱਪਰ ਮੇਰੇ ਬਿਲਕੁਲ। ਤੇ ਨਾਲ ਉਹਦੇ ਉੱਪਰ ਖੰਡਾ ਲੱਗਾ ਹੁੰਦਾ ਸੀ ਉੱਪਰ, ਉਹ ਵੀ ਉੱਪਰ ਬਿਲਕੁਲ ਆਪ ਜੀ ਨੂੰ ਦਿਖ ਰਿਹਾ ਹੋਣਾ ਹੈ। ਇਹ ਜੀ ਟਿਪੀਕਲ ਕੰਸਟਰਕਸ਼ਨ ਹੈ ਜੀ, ਇਹ 1930 ਤੋਂ ਲੈ ਕੇ 40 ਦੀ ਕੰਸਟਰਕਸ਼ਨ ਹੈ। ਤੇ ਗੁਰਦੁਆਰਾ ਸਾਹਿਬ ਨੂੰ ਗੁਰਦੁਆਰਾ ਭਾਈ ਫੇਰੂ ਜਿਹੜੇ ਫੂਲ ਨਗਰ ਵਿੱਚ ਹੈਗੇ ਹੈ, ਉਹਦੀ ਸੰਗਤਾਂ ਨੇ ਇਹਨੂੰ ਬਣਵਾਇਆ ਸੀ। ਹੁਣ ਇਹ ਗੁਰਦੁਆਰਾ ਇੱਕ ਫੈਮਿਲੀ ਹੈ ਜੀ, ਉਹਨਾਂ ਨੇ ਇਹ ਬਿਲਡਿੰਗ ਨੂੰ ਪ੍ਰੀਜ਼ਰਵ ਕਰਕੇ ਰੱਖਿਆ ਹੈ। ਇਹ ਬਿਲਡਿੰਗ ਔਕਾਫ ਬੋਰਡ ਕੋਲ ਹੈ, ਇਹ ਉਹਨਾਂ ਨੂੰ ਕਿਰਾਇਆ ਦਿੰਦੇ ਹੈ ਤੇ ਪਿਛਲੇ ਪਾਸੇ ਉਹਨਾਂ ਨੇ ਗੁਰਦੁਆਰੇ ਨਾਲ ਜੁੜਵਾ ਲੇਕਿਨ ਗੁਰਦੁਆਰੇ ਤੋਂ ਅਲੱਗ ਉਹਨੇ ਡੇਰਾ ਬਣਾਇਆ ਹੈ। ਇਹਨੂੰ ਤਾਲਾ ਮਾਰ ਕੇ ਰੱਖਦੇ ਆ ਤਾਂ ਕਿ ਇੱਥੇ ਕੋਈ ਬਾਹਰੋਂ ਲੋਕੀ ਆ ਕੇ ਕੋਈ ਚੋਰੀ, ਇੱਟਾਂ ਜਾਂ ਕੋਈ ਗਲਤ ਕੰਮ ਇੱਥੇ ਆ ਕੇ ਨਾ। ਅੱਜ ਅਸੀਂ ਤੁਹਾਨੂੰ ਲੈ ਕੇ ਗਏ ਹਾਂ ਜੀ ਪਹਿਲੇ ਪਾਤਸ਼ਾਹ ਦਾ ਗੁਰਦੁਆਰਾ ਮਾਲ ਸਾਹਿਬ ਕੰਗਨਪੁਰ, ਜਿਹੜਾ ਤਹਿਸੀਲ ਚੂਨੀਆਂ ਤੇ ਡਿਸਟ੍ਰਿਕਟ ਕਸੂਰ ਵਿੱਚ ਹੈ ਜੀ। ਜਿਵੇਂ ਆਪ ਦੇਖ ਸਕਦੇ ਹੋ ਜੀ, ਇੱਕ ਮੁਸਲਮਾਨ ਫੈਮਿਲੀ ਇਹਦਾ ਗੁਰਦੁਆਰਾ ਸਾਹਿਬ ਦਾ ਹੁਣ ਧਿਆਨ ਰੱਖਦੀ ਹੈ ਜੀ। ਉੱਥੇ ਕੋਈ ਸੰਗਤਾਂ ਨਹੀਂ ਹੈਗੀਆਂ। ਬਿਲਡਿੰਗ ਜਿਹੜੀ ਹੈਗੀ ਹੈ, ਉਹ ਪਾਰਟੀਸ਼ਨ ਤੋਂ ਕੋਈ 10 ਸਾਲ ਪਹਿਲੇ ਬਣੀ ਸੀ। ਤੇ ਜੀ ਇਹ ਗੁਰੂ ਸਾਹਿਬ ਦੇ ਅਸਥਾਨ ਦੇ ਇਸ ਤੋਂ ਬਾਅਦ ਗੁਰੂ ਸਾਹਿਬ ਅੱਗੇ ਗਏ ਸੀ ਗੁਰਦੁਆਰਾ ਮਾਨਕ ਦੇ ਕੇ। ਉਹਦੇ ਬਾਰੇ Jeevay Sanjha Punjab ਨੇ ਆਲਰੇਡੀ ਵੀਡੀਓ ਇਸ਼ੂ ਕੀਤੀ ਹੋਈ ਹੈ ਜੀ। ਤੇ ਹੋਰ ਇਹੋ ਜਿਹੀਆਂ ਭੁੱਲੀਆਂ ਵਿਸਰੀਆਂ ਸਿੱਖ ਗੁਰੂ ਸਾਹਿਬਾਂ ਦੀ ਜਗ੍ਹਾ ਵੀ ਜੁਆਇਨ ਕਰਨਾ ਜੀ ਸਾਨੂੰ Jeevay Sanjha Punjab ਨੂੰ, ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।